ਪੰਜਾਬ ਪੁਲਿਸ ਦੇ ਸਾਬਕਾ ਤੇ ਮੁਅੱਤਲ DIG ਹਰਚਰਨ ਸਿੰਘ ਭੁੱਲਰ, ਜੋ ਕਿ ਸੀਬੀਆਈ ਵੱਲੋਂ ਰਿਸ਼ਵਤ ਦੇ ਇਲਜ਼ਾਮਾਂ ਦੇ ਤਹਿਤ ਬੀਤੇ ਦਿਨੀ ਗ੍ਰਿਫਤਾਰ ਕੀਤੇ ਗਏ ਸੀ ਅਤੇ ਉਹਨਾਂ ਦੇ ਖਿਲਾਫ ਲਗਾਤਾਰ ਜੋ ਜਾਂਚ ਹੈ ਉਹ ਜਾਰੀ ਹੈ ਤੇ ਉਹਨਾਂ ਦੇ ਉੱਪਰ ਜੋ ਇਲਜ਼ਾਮ ਨੇ ਰਿਸ਼ਵਤ ਦੇ, ਉਹਨਾਂ ਦੇ ਉੱਪਰ ਰਿਸ਼ਵਤ ਦੇ ਇਲਜ਼ਾਮ ਲੱਗੇ ਸੀ ਤੇ ਉਹਨਾਂ ਦੇ ਨਾਲ ਜੋ ਹੋਰ ਇੱਕ ਵਿਚੋਲੀਆ ਸੀ ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਲਗਾਤਾਰ ਸੀਬੀਆਈ ਵੱਲੋਂ ਗੰਭੀਰਤਾ ਦੇ ਨਾਲ ਤੇ ਡੂੰਘਾਈ ਦੇ ਨਾਲ ਇਸ ਰਿਸ਼ਵਤ ਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਸੀਬੀਆਈ ਵੱਲੋਂ ਕਾਰਵਾਈ ਕਰਦੇ ਹੋਏ ਹਰਚਰਨ ਸਿੰਘ ਭੁੱਲਰ ਅਤੇ ਉਹਨਾਂ ਦੇ ਪਰਿਵਾਰ ਦੇ ਜੋ ਬੈਂਕ ਖਾਤੇ ਸੀ ਉਹਨਾਂ ਨੂੰ ਵੀ ਫਰੀਜ਼ ਕਰ ਦਿੱਤਾ ਗਿਆ ਸੀ। ਤੇ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਪਰਿਵਾਰ ਦੇ ਮੈਂਬਰਾਂ ਨੇ ਇੱਕ ਅਰਜ਼ੀ ਲਗਾਈ ਹੈ ਤੇ ਵਕੀਲ ਵੱਲੋਂ ਇਹ ਅਰਜ਼ੀ ਲਗਾਈ ਗਈ ਹੈ ਤੇ ਇਹ ਅਰਜ਼ੀ ਇਸ ਬਾਬਤ ਲਗਾਈ ਗਈ ਹੈ ਕਿ ਬੈਂਕ ਖਾਤੇ ਫਰੀਜ਼ ਹੋਣ ਤੋਂ ਬਾਅਦ ਜੋ ਹਰਚਰਨ ਸਿੰਘ ਭੁੱਲਰ ਦਾ ਪਰਿਵਾਰ ਹੈ ਉਹ ਆਪਣੇ ਖਰਚੇ ਕਰਨ ਤੋਂ ਅਸਮਰੱਥ ਹੈ ਤੇ ਉਹਨਾਂ ਨੂੰ ਆਪਣੇ ਘਰ ਦਾ ਖਰਚ ਚਲਾਉਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਹਰਚਰਨ ਸਿੰਘ ਭੁੱਲਰ ਦੇ ਜੋ ਬੈਂਕ ਖਾਤੇ ਸੀ, ਉਹਨਾਂ ਦਾ ਜੋ ਸੈਲਰੀ ਅਕਾਊਂਟ ਸੀ ਜਿਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਸੀ, ਉਹ ਵੀ ਫਰੀਜ਼ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੀ ਪਤਨੀ ਦਾ ਜੋ ਖਾਤਾ ਜਿਸ ਦੇ ਵਿੱਚ ਖੇਤੀਬਾੜੀ ਤੇ ਹੋਰ ਜੋ ਉਹਨਾਂ ਦੀਆਂ ਜਾਇਦਾਦਾਂ ਸੀ, ਉਹਨਾਂ ਦੇ ਕਿਰਾਏ ਤੋਂ ਜੋ ਆਮਦਨ ਆਉਂਦੀ ਸੀ ਉਹ ਉਹਨਾਂ ਦੀ ਪਤਨੀ ਦੇ ਖਾਤੇ ਦੇ ਵਿੱਚ ਆਉਂਦੀ ਸੀ, ਉਸ ਨੂੰ ਵੀ ਫਰੀਜ਼ ਕਰ ਦਿੱਤਾ ਗਿਆ ਸੀ ਤੇ ਉਹਨਾਂ ਦਾ ਜੋ ਪੁੱਤਰ ਹੈ ਉਹ ਅਸਿਸਟੈਂਟ ਐਡਵੋਕੇਟ ਜਨਰਲ ਹੈ, ਉਸ ਦਾ ਵੀ ਖਾਤਾ ਫਰੀਜ਼ ਕਰ ਦਿੱਤਾ ਗਿਆ ਸੀ ਤੇ ਪੂਰੇ ਪਰਿਵਾਰ ਦੇ ਜੋ ਖਾਤੇ ਨੇ ਉਹ ਹੁਣ ਤੱਕ ਫਰੀਜ਼ ਚੱਲੇ ਆ ਰਹੇ ਨੇ। ਇਸ ਕਰਕੇ ਪਰਿਵਾਰ ਦੀ ਇਹ ਜੋ ਮੰਗ ਹੈ ਕਿ ਉਹਨਾਂ ਦੇ ਬੈਂਕ ਖਾਤਿਆਂ ਨੂੰ ਡੀਫਰੀਜ਼ ਕੀਤਾ ਜਾਵੇ ਤਾਂ ਜੋ ਉਹ ਆਪਣੇ ਘਰ ਦੇ ਜੋ ਖਰਚੇ ਹੈ ਉਹ ਚਲਾ ਸਕਣ, ਕਿਉਂਕਿ ਬੈਂਕ ਖਾਤਿਆਂ ਦੇ ਫਰੀਜ਼ ਹੋਣ ਦੇ ਕਾਰਨ ਉਹ ਕੋਈ ਵੀ ਪੈਸਾ ਬੈਂਕ ਖਾਤੇ ਦੇ ਵਿੱਚੋਂ ਕਢਵਾ ਨਹੀਂ ਸਕਦੇ ਤੇ ਉਹਨਾਂ ਦੇ ਜੋ ਨਿੱਤ ਦੇ ਖਰਚੇ ਨੇ ਉਹ ਪੈਸੇ ਦੇ ਨਾਲ ਚੱਲਦੇ ਨੇ ਤੇ ਪੈਸਾ ਬੈਂਕ ਦੇ ਵਿੱਚ ਪਿਆ ਹੈ ਤੇ ਉਹ ਆਪਣੇ ਪੈਸੇ ਨੇ ਜੋ ਉਸ ਨੂੰ ਵਰਤ ਸਕਣ। ਘੱਟੋ ਘੱਟ ਜੋ ਉਹਨਾਂ ਦੇ ਪੁੱਤਰ ਤੇ ਜੋ ਉਹਨਾਂ ਦੀ ਪਤਨੀ ਹੈ ਉਸ ਦੇ ਜੋ ਖਾਤੇ ਨੇ ਉਹਨਾਂ ਦੇ, ਉਹਨਾਂ ਨੂੰ ਡੀਫਰੀਜ਼ ਕੀਤਾ ਜਾਵੇ ਤਾਂ ਕਿ ਜੋ ਉਹਨਾਂ ਦੀ ਪਰਿਵਾਰ ਦੀ ਜੋ ਆਮਦਨ ਹੈ ਉਹ ਉਹਨਾਂ ਨੂੰ ਮਿਲ ਸਕੇ, ਉਹ ਉਸ ਨੂੰ ਆਪਣਾ ਹੱਕ ਸਮਝ ਕੇ ਵਰਤ ਸਕਣ। ਤਾਂ ਉਹਨਾਂ ਨੇ ਜੋ ਅਰਜ਼ੀ ਹੈ ਐਡਵੋਕੇਟ ਦੇ ਜ਼ਰੀਏ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਲਗਾਈ ਹੈ ਕਿ ਉਹਨਾਂ ਨੂੰ ਇਹ ਹੱਕ ਦਿੱਤਾ ਜਾਵੇ ਕਿ ਉਹ ਆਪਣੀ ਆਮਦਨ ਦਾ, ਜੋ ਉਹਨਾਂ ਦੀ ਪਰਿਵਾਰਕ ਆਮਦਨ ਹੈ, ਜੋ ਉਹਨਾਂ ਨੂੰ ਹੋਰ ਹੀਲੇ ਵਸੀਲਿਆਂ ਤੋਂ ਮਿਲਦੀ ਹੈ, ਜੋ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਆਉਂਦੀ ਹੈ, ਉਹ ਉਸ ਨੂੰ ਵਰਤ ਸਕਣ ਤੇ ਉਹਨਾਂ ਦੇ ਜੋ ਘਰ ਦਾ ਖਰਚਾ ਹੈ ਉਹ ਚੰਗੇ ਤਰੀਕੇ ਦੇ ਨਾਲ, ਸੌਖੇ ਤਰੀਕੇ ਦੇ ਨਾਲ ਚਲਾ ਸਕਣ। ਇਸ ਕਰਕੇ ਉਹਨਾਂ ਨੂੰ ਆਗਿਆ ਦਿੱਤੀ ਜਾਵੇ ਕਿ ਉਹ ਜੋ ਬੈਂਕ ਖਾਤੇ ਨੇ ਉਹ ਉਹਨਾਂ ਨੂੰ ਐਕਸੈਸ ਉਹਨਾਂ ਦਾ ਮਿਲ ਸਕੇ ਤੇ ਉਹ ਉਹਨਾਂ ਦੇ ਜੋ ਖਾਤਿਆਂ ਦੇ ਵਿੱਚ ਜੋ ਪੈਸੇ ਨੇ ਉਹਨਾਂ ਨੂੰ ਕਢਵਾ ਸਕਣ ਤੇ ਆਪਣਾ ਘਰ ਦਾ ਖਰਚ ਚਲਾ ਸਕਣ। ਇਸ ਲਈ ਐਡਵੋਕੇਟ ਦੇ ਜ਼ਰੀਏ, ਵਕੀਲ ਦੇ ਜ਼ਰੀਏ ਅਦਾਲਤ ਦੇ ਵਿੱਚ ਇਹ ਅਰਜ਼ੀ ਲਗਾਈ ਗਈ ਹੈ ਕਿ ਉਹਨਾਂ ਦੇ ਜੋ ਸੀਬੀਆਈ ਵੱਲੋਂ ਜੋ ਬੈਂਕ ਖਾਤੇ ਫਰੀਜ਼ ਕੀਤੇ ਗਏ ਨੇ ਉਹਨਾਂ ਨੂੰ ਡੀਫਰੀਜ਼ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਘਰ ਦਾ ਖਰਚ ਹੈ ਜੋ ਬਿਨਾਂ ਪੈਸੇ ਤੋਂ ਚਲਾਉਣਾ ਮੁਸ਼ਕਲ ਹੋ ਗਿਆ ਹੈ। ਤੇ ਕਿਉਂਕਿ ਤੁਹਾਨੂੰ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਲਗਾਤਾਰ ਸੀਬੀਆਈ ਦੀ ਜੋ ਹਿਰਾਸਤ ਦੇ ਵਿੱਚ ਨੇ, ਉਹਨਾਂ ਦੀਆਂ ਪੇਸ਼ੀਆਂ ਵੀ ਹੋ ਰਹੀਆਂ ਨੇ। ਲਗਾਤਾਰ ਸੀਬੀਆਈ ਵੱਲੋਂ ਗੰਭੀਰਤਾ ਦੇ ਨਾਲ, ਡੂੰਘਾਈ ਦੇ ਨਾਲ ਉਹਨਾਂ ਦੇ ਖਿਲਾਫ ਹੈ ਜੋ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੇ ਜੋ ਟਿਕਾਣੇ ਨੇ, ਉਹਨਾਂ ਦੇ ਉੱਤੇ ਵੀ ਲਗਾਤਾਰ ਸੀਬੀਆਈ ਦੀਆਂ ਜੋ ਰੇਡਾਂ ਨੇ ਉਹ ਹੋ ਰਹੀਆਂ ਨੇ। ਸੀਬੀਆਈ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਦੇ ਉੱਪਰ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਸੀ, ਗੰਭੀਰ ਇਲਜ਼ਾਮ ਨੇ ਤੇ ਇਹਨਾਂ ਇਲਜ਼ਾਮਾਂ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ ਤੇ ਲਗਾਤਾਰ ਉਹ ਹਿਰਾਸਤ ਦੇ ਵਿੱਚ ਚੱਲ ਰਹੇ ਨੇ ਤੇ ਉਹਨਾਂ ਦੇ ਜੋ ਬੈਂਕ ਖਾਤੇ ਨੇ ਉਹਨਾਂ ਨੂੰ ਫਰੀਜ਼ ਤੱਕ ਕਰ ਦਿੱਤਾ ਗਿਆ ਸੀ। ਤੇ ਇਸ ਤੋਂ ਬਾਅਦ ਪਰਿਵਾਰ ਹੈ ਜੋ ਤੰਗੀ ਦੇ ਵਿੱਚੋਂ ਗੁਜ਼ਰ ਰਿਹਾ, ਕਿਉਂਕਿ ਬੈਂਕ ਖਾਤੇ ਫਰੀਜ਼ ਹੋਣ ਤੋਂ ਬਾਅਦ ਕੋਈ ਵੀ ਵਿਅਕਤੀ ਜੋ ਆਪਣੇ ਬੈਂਕ ਦੇ ਵਿੱਚ ਪਈ ਰਕਮ ਹੈ ਉਸ ਨੂੰ ਕਢਵਾ ਨਹੀਂ ਸਕਦਾ ਤੇ ਕੋਈ ਵੀ ਜੋ ਬੈਂਕ ਦੇ ਨਾਲ ਲੈਣ ਦੇਣ ਨਹੀਂ ਕਰ ਸਕਦਾ। ਬੈਂਕ ਖਾਤੇ ਪੂਰੀ ਤਰ੍ਹਾਂ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਮੰਨ ਲਈਏ ਕਿ ਬੰਦ ਹੀ ਹੋ ਜਾਂਦੇ ਨੇ। ਉਹਨਾਂ ਨੂੰ ਡੀਫਰੀਜ਼ ਕਰਨ ਤੋਂ ਬਾਅਦ ਹੀ ਉਸ ਪੈਸੇ ਨੂੰ ਵਰਤਿਆ ਜਾ ਸਕਦਾ ਹੈ ਜੋ ਉਸ ਦੇ ਵਿੱਚ ਪਿਆ ਹੁੰਦਾ ਹੈ ਬੈਂਕ ਖਾਤੇ ਦੇ ਵਿੱਚ। ਤੇ ਹਰਚਰਨ ਸਿੰਘ ਭੁੱਲਰ ਅਤੇ ਉਹਨਾਂ ਦੇ ਪਰਿਵਾਰ ਦੇ ਜੋ ਬੈਂਕ ਖਾਤੇ ਨੇ ਉਹ ਡੀਫਰੀਜ਼ ਹੋਣ ਤੋਂ ਬਾਅਦ ਹੀ ਪਰਿਵਾਰ ਉਹਨਾਂ ਦੇ ਵਿੱਚੋਂ ਪੈਸੇ ਕਢਵਾ ਸਕੇਗਾ। ਤੇ ਇਸੇ ਦੇ ਲਈ ਜੋ ਅਰਜ਼ੀ ਹੈ ਵਕੀਲ ਦੇ ਰਾਹੀਂ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚ ਪਰਿਵਾਰ ਵੱਲੋਂ ਲਗਾਈ ਗਈ ਹੈ ਕਿ ਉਹਨਾਂ ਦੇ ਜੋ ਬੈਂਕ ਖਾਤੇ ਨੇ ਉਹਨਾਂ ਨੂੰ ਡੀਫਰੀਜ਼ ਕੀਤਾ ਜਾਵੇ ਤਾਂ ਜੋ ਉਹ ਆਪਣੇ ਪੈਸੇ ਨੂੰ ਆਪਣੇ ਹੱਥੀਂ ਖਰਚ ਸਕਣ, ਕਿਉਂਕਿ ਪਰਿਵਾਰ ਦਾ ਜੋ ਗੁਜ਼ਾਰਾ ਹੈ ਉਹ ਹੁਣ ਚਲਾਉਣਾ ਮੁਸ਼ਕਲ ਹੈ। ਇਸ ਲਈ ਜੋ ਹੈ ਅਰਜ਼ੀ ਲਗਾਈ ਗਈ ਹੈ। ਲੇਕਿਨ ਇਹ ਵੇਖਣਾ ਹੋਵੇਗਾ ਕਿ ਹੁਣ ਜੋ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਜਾਂਦੇ ਨੇ ਉਹ ਕੀ ਹੁਕਮ ਹੋਣਗੇ, ਕੀ ਬੈਂਕ ਖਾਤਿਆਂ ਨੂੰ ਡੀਫਰੀਜ਼ ਕਰਨ ਦਾ ਹੁਕਮ ਅਦਾਲਤ ਸੁਣਾਏਗੀ ਜਾਂ ਨਹੀਂ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਹੋਵੇਗਾ ਕਿ ਅਦਾਲਤ ਦਾ ਕੀ ਹੁਕਮ ਹੋਵੇਗਾ।